ਆ ਮੈਂ ਛਲਾਰੂ ਜਾਂ ਉਲਾਰ ਕਿਸਮ ਦੀ ਗੱਲ ਦਾ ਨਾ ਕੋਈ ਸਵਾਲ ਦਾ ਨਾ ਕੋਈ ਜਵਾਬ ਹੁੰਦਾ। ਉਸ ਤਰ੍ਹਾਂ ਦੀਆਂ ਗੱਲਾਂ ਦਾ ਮੈਂ ਵੈਸੇ ਸ਼ੌਕੀਨ ਨਹੀਂ, ਪਹਿਲਾਂ ਤੋਂ ਹੀ ਨਹੀਂ ਸ਼ੌਕੀਨ ਮੈਂ। ਮੈਂ ਤਾਂ ਇਹਨਾਂ ਨੂੰ ਕਿਹਾ ਕਿ ਕੋਈ ਵੀ ਨੌਜਵਾਨ ਅੱਛਾ ਕੋਈ ਲੇਖਕ ਹੈ, ਕਿਤਾਬ ਲਿਖਦਾ, ਨਹੀਂ ਛਪਵਾਉਣ ਦੀ ਸਮਰੱਥਾ ਰੱਖਦਾ, ਤੂੰ ਮੇਰੇ ਕੋਲ ਲੈ ਕੇ ਆ। ਭਵਿੱਖ ਦੋ ਚੀਜ਼ਾਂ ਤੇ ਖੜਾ ਤੁਹਾਡਾ, ਯਾਦ ਰੱਖਿਓ। ਅੱਜ ਚਾਰ ਸਾਲ ਦਾ ਨਿਆਣਾ ਜਾਂ ਤਿੰਨ ਸਾਲ ਦਾ ਨਿਆਣਾ ਰੋਟੀ ਤਾਂ ਖਾਂਦਾ, ਪਹਿਲਾਂ ਹੱਥ 'ਚ ਫੋਨ ਫੜਾਓ। ਅਡਿਕਟ ਕਰਤਾ ਨਾ ਕੀਬੋਰਡ ਲਈ। ਕਿਉਂ ਤੁਹਾਨੂੰ ਭੋਜਨ ਖਾਣ ਲੱਗੇ ਲਾਲ ਰੰਗ ਦੇ ਲੋਗੋ ਕਿਉਂ ਮਿਲਦੇ ਆ?
ਜ਼ਰੂਰ ਮਾਨ ਸਾਹਿਬ, ਧੰਨਵਾਦ। ਮਾਨ ਸਾਹਿਬ, ਮੇਰਾ ਸ- ਅ, ਸਵਾਲ ਨਾ ਤੁਹਾਡੀ ਇਸੇ ਗੱਲ ਨੂੰ ਰਿਲੇਟ ਕਰਦਾ ਹੀ ਹੈ। ਅ, ਇੱਥੇ ਬਹੁਤ ਸਾਰੀ ਯੰਗ ਜਨਰੇਸ਼ਨ ਬੈਠੀ ਹੈ ਨਾ, ਅ, ਤੁਹਾਡੇ ਖਿਆਲ ਆਪਾਂ ਨਾ ਬਹੁਤ ਵਾਰ ਸੋਚਦੇ ਹਾਂ ਕਿ ਵਿਚਰਦੇ ਰਹਿੰਦੇ ਹਾਂ ਹਰ ਹਫਤੇ, ਹੈ ਨਾ, ਆਰਟਿਸਟ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਤਾਂ ਸਾਨੂੰ ਚੰਗਾ ਲੱਗਦਾ ਜਦੋਂ ਤੁਹਾਡੇ ਵਰਗੇ ਐਕਸਪੀਰੀਅੰਸਡ ਲੋਕ, ਜਿਨ੍ਹਾਂ ਨੇ ਸਿਨੇਮਾ ਨੂੰ ਦੇਖਿਆ, ਜਿਨ੍ਹਾਂ ਦੇ ਜ਼ਿੰਦਗੀ ਦੇ ਆਪਦੇ ਤਜਰਬੇ ਬੜੇ ਅਲੱਗ ਰਹੇ ਆ, ਬੜੇ ਚੰਗੇ ਰਹੇ ਆ, ਸਾਨੂੰ ਚੰਗਾ ਲੱਗਦਾ ਇਸ ਚੀਜ਼ ਵਾਸਤੇ ਕਿ ਅਸੀਂ ਐਦਾਂ ਦੇ ਆਰਟਿਸਟ ਨਾਲ ਬੈਠੀਏ ਦੋ ਘੜੀ, ਉਹਨਾਂ ਨੂੰ ਸੁਣ ਪਾਈਏ, ਉਹਨਾਂ ਨੂੰ ਸਮਝ ਪਾਈਏ। ਕੈਮਰੇ ਅੱਗੇ ਤੁਸੀਂ ਜਿਵੇਂ ਕਿਹਾ ਬਹੁਤ ਘੱਟ ਆਉਂਦੇ ਹੋ। ਮੈਂ ਅੱਜ ਦੀ ਜਨਰੇਸ਼ਨ ਤੇ ਪੁਰਾਣੀ ਜਨਰੇਸ਼ਨ 'ਚ ਨਾ ਤੁਹਾਡੇ ਅਕੋਰਡਿੰਗ ਫਰਕ ਕੀ ਹੈ, ਮੈਂ ਉਹ ਜਾਣਨਾ ਚਾਹੁੰਦਾ ਹਾਂ। ਮੇਬੀ ਸ਼ਾਇਦ ਤੁਹਾਡੀ ਐਡਵਾਈਸ ਕਿੰਨੇ ਲੋਕਾਂ ਦੇ ਕੰਮ ਆ ਸਕੇ, ਕਿੰਨੇ ਲੋਕ ਇਸ ਚੀਜ਼, ਜਿਵੇਂ ਮੈਂ ਕਿਹਾ ਯੰਗ ਜਨਰੇਸ਼ਨ ਬੈਠੀ ਹੋਈ ਹੈ, ਕਿਉਂਕਿ ਤੁਸੀਂ ਥੋੜ੍ਹਾ ਜਿਹਾ ਸਾਈਡ ਰਹਿੰਦੇ ਹੋ ਅੱਜ ਕੱਲ੍ਹ ਕੈਮਰਾਸ ਤੋਂ, ਹੈ ਨਾ, ਜਾਂ ਤੁਸੀਂ ਅਹ, ਨਾ ਹੋ ਕੇ ਵੀ ਦੇਖ।
ਨਹੀਂ ਨਹੀਂ, ਮੈਂ ਤੁਸੀਂ ਮੈਨੂੰ ਬੁਲਾਓ। ਪ- ਪਤਾ ਕੀ ਹੁੰਦਾ, ਸ- ਸ- ਜਦੋਂ ਕੋਈ ਬੰਦਾ ਸਟੂਡੀਅਸ ਬੰਦਾ ਗੱਲ ਕਰਦਾ, ਅੱਛਾ ਲੱਗਦਾ ਕਰਨਾ। ਆ ਮੈਂ ਛਲਾਰੂ ਜਾਂ ਉਲਾਰ ਕਿਸਮ ਦੀ ਗੱਲ ਦਾ ਨਾ ਕੋਈ ਸਵਾਲ ਦਾ ਨਾ ਕੋਈ ਜਵਾਬ ਹੁੰਦਾ। ਉਸ ਤਰ੍ਹਾਂ ਦੀਆਂ ਗੱਲਾਂ ਦਾ ਮੈਂ ਵੈਸੇ ਸ਼ੌਕੀਨ ਨਹੀਂ, ਪਹਿਲਾਂ ਤੋਂ ਹੀ ਨਹੀਂ ਸ਼ੌਕੀਨ ਮੈਂ। ਚੰਗੀਆਂ ਗੱਲਾਂ ਵਾਲੇ ਤਾਂ ਮੈਂ ਤਾਂ ਲੱਭਦਾ ਮੈਨੂੰ ਕੋਈ ਚੰਗੇ ਆਥਰ, ਚੰਗੇ ਕਿਤਾਬਾਂ ਲਿਖਣ ਵਾਲੇ ਨੂੰ। ਮੈਂ ਤਾਂ ਇਹਨਾਂ ਨੂੰ ਕਿਹਾ ਕਿ ਕੋਈ ਵੀ ਨੌਜਵਾਨ ਅੱਛਾ ਕੋਈ ਲੇਖਕ ਹੈ, ਕਿਤਾਬ ਲਿਖਦਾ, ਨਹੀਂ ਛਪਵਾਉਣ ਦੀ ਸਮਰੱਥਾ ਰੱਖਦਾ, ਤੂੰ ਮੇਰੇ ਕੋਲ ਲੈ ਕੇ ਆ। ਕਿਤਾਬਾਂ ਦੀ ਲੋੜ ਪੈਣੀ ਹੈ ਤੁਹਾਨੂੰ। ਭਵਿੱਖ ਦੋ ਚੀਜ਼ਾਂ ਤੇ ਖੜਾ ਤੁਹਾਡਾ, ਯਾਦ ਰੱਖਿਓ। ਇੱਕ ਸੋਨੇ ਤੇ, ਜਿੱਦ ਜੇ ਕਿਸੇ ਕੋਲ ਮੁੰਦੀ ਜਾਂ ਚੈਨੀ ਆਪਦੀ ਸਾਂਭ ਕੇ ਰੱਖੋ, ਇਹ ਭਵਿੱਖ ਹੈ ਤੁਹਾਡਾ। ਇਹ ਕਰੰਸੀ ਹੌਲੀ ਹੌਲੀ ਇਸ ਤਰ੍ਹਾਂ ਚੇਂਜ ਹੋਣੀ ਹੈ। ਸੋਨਾ, ਪੁਰਾਣੇ ਬਜ਼ੁਰਗ ਸਿਆਣੇ ਹੁੰਦੇ ਸੀ, ਬੇਬਿਆਂ ਸਾਡੀਆਂ ਸਾਂਭ ਕੇ ਸੰਦੂਕ 'ਚ ਸੋਨਾ ਰੱਖਦੀਆਂ ਸੀ, ਉਹ ਸਾਡੀ ਵਰਥ ਸੀ। ਐਸੇ ਤਰ੍ਹਾਂ ਇੱਕ ਕਿਤਾਬਾਂ। ਤੋ ਇਹ ਦੋ ਚੀਜ਼ਾਂ ਜੋੜਨ ਦੀ ਕੋਸ਼ਿਸ਼ ਕਰੋ ਹਮੇਸ਼ਾ।
ਅੱਜ ਤੁਸੀਂ ਤੁਹਾਡੇ ਅਕੋਰਡਿੰਗ ਇਸ ਚੀਜ਼ ਦੀ ਜ਼ਿਆਦਾ ਕਮੀ ਹੈਗੀ ਜਿਹੜੀ ਯੰਗ ਜਨਰੇਸ਼ਨ, ਕਿਉਂਕਿ ਲੋਕ ਨਾ ਭੱਜ ਦੌੜ 'ਚ ਕਾਫੀ ਜ਼ਿਆਦਾ ਨੇ, ਕੁਆਲਿਟੀ ਚੀਜ਼ਾਂ ਤੇ ਕਾਫੀ ਘੱਟ ਫੋਕਸ ਰੱਖਦੇ ਆ।
ਸਰ, ਤੁਸੀਂ ਸਮਝੇ ਨਹੀਂ, ਜਿਹੜਾ ਕਾਰਪੋਰੇਟ ਆ ਤੁਹਾਤੋਂ ਦਸ ਸਾਲ ਅੱਗੇ ਸੋਚਦਾ। ਉਹਨਾਂ ਨੂੰ ਪਤਾ ਸੀ ਕਿ ਜਿਹੜੀ ਅਗਲੀ ਜਨਰੇਸ਼ਨ ਹੈ, ਉਹ ਜਿਹੜੇ ਵੈਸਟ ਦੇ ਲੋਕ ਆ ਥੋੜ੍ਹੇ ਜਿਹੇ ਆਲਸੀ ਹੋ ਗਏ, ਉਹ ਫਨ ਲਵਰ ਹੋ ਗਏ, ਉਹ ਪਿੰਡ ਛੱਡ ਕੇ ਆਪਦੇ ਸ਼ਹਿਰਾਂ ਦੀ ਅਪਾਰਟਮੈਂਟ 'ਚ ਰਹਿਣ ਲੱਗ ਗਏ। ਉਹਨਾਂ ਨੂੰ ਸਿਰਫ ਚਾਰ ਦਿਨ ਕੰਮ ਤੱਕ ਮਤਲਬ ਹੈ। ਫਿਰ ਸਾਡੇ ਲਈ ਵਰਕਰ ਕਿੱਥੋਂ ਰਹਿਣਗੇ? ਫਿਰ ਉਹਨਾਂ ਨੇ ਨਵਾਂ ਥਾਟ ਸੋਚਿਆ, ਦੇ ਸਟਾਰਟਡ ਦਿਸ ਸਮਾਜਿਕ ਮੀਡੀਆ। ਉਹ ਕਹਿੰਦੇ ਇਹਨਾਂ ਨੂੰ ਹੈਬਿਟ ਤਾਂ ਪਾਓ। ਅੱਜ ਚਾਰ ਸਾਲ ਦਾ ਨਿਆਣਾ ਜਾਂ ਤਿੰਨ ਸਾਲ ਦਾ ਨਿਆਣਾ ਰੋਟੀ ਤਾਂ ਖਾਂਦਾ, ਪਹਿਲਾਂ ਹੱਥ 'ਚ ਫੋਨ ਫੜਾਓ। ਅਡਿਕਟ ਕਰਤਾ ਨਾ ਕੀਬੋਰਡ ਲਈ, ਬਸ ਇਹ ਫਿਰ ਤੋਂ- ਮਤਲਬ ਉਹ ਆਪਣੀ ਲਾਈਨ ਬਣਾਈ ਰੱਖਦੇ ਆ। ਕਿਉਂ ਤੁਹਾਨੂੰ ਭੋਜਨ ਖਾਣ ਲੱਗੇ ਲਾਲ ਰੰਗ ਦੇ ਲੋਗੋ ਕਿਉਂ ਮਿਲਦੇ ਆ?
ਕਿਉਂਕਿ ਜਿਹੜੇ ਸਾਡੀ ਬਾਡੀ ਦੇ ਚੱਕਰ ਹੈ, ਜੋ ਪੁਰਾਤਨ ਸਾਡੀ ਸੱਭਿਅਤਾ ਮੁਤਾਬਕ, ਉਹ ਰੈੱਡ ਕਲਰ ਉਹ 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 ਫਾਇਰ ਦਾ ਸਾਈਨ ਹੈ। ਤੁਸੀਂ ਇਹ ਬਹੁਤ ਦੂਰ ਅੰਦੇਸ਼ੀ ਦੀਆਂ ਗੱਲਾਂ, ਇਕੱਲੇ ਆਇਓ, ਫਿਰ ਆਪਾਂ ਮਾਰਾਂਗੇ ਗੱਪਾਂ ਬੈਠ ਕੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।